ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਤ ਤੋਂ ਪਰੇ ਮੁਕਾਮ ਜਿਨ੍ਹਾਂ ਦੇ, ਉਹਨਾਂ ਕੀ ਲੈਣਾ ਜੱਗ ਤੇ ਜੀ ਕੇ। ਆਸ਼ਿਕ ਜਿੰਦ ਕੁਰਬਾਨ ਕਰਨ ਲਈ ਲੱਭਦੇ ਫਿਰਨ ਬਹਾਨੇ। Shamshir Dast ਵਿੱਚ ਗੱਲ ਕਰਦੇ ਹਾਂ ਹੱਕ, ਸੱਚ, ਇਨਸਾਫ ਅਤੇ ਧਰਮ ਤੇ ਆਧਾਰਿਤ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਥੇਦਾਰ ਦਮਦਮੀ ਟਕਸਾਲ ਵੱਲੋਂ ਆਰੰਭੇ ਹੋਏ ਸੰਘਰਸ਼ ਦੇ ਸੂਰਵੀਰ ਯੋਧੇ Shaheed Bhai Avtar Singh KathuNangal ਦੇ ਸੰਬੰਧ ਵਿੱਚ। ਭਾਈ ਅਵਤਾਰ ਸਿੰਘ ਦਾ ਜਨਮ 11 ਅਗਸਤ 1968 ਵਾਲੇ ਦਿਨ ਸਰਦਾਰ ਦਲਬੀਰ ਸਿੰਘ ਦੇ ਘਰੇ ਮਾਤਾ ਮਨਜੀਤ ਕੌਰ ਦੀ ਕੁੱਖੋਂ ਹੋਇਆ ਸੀ। ਜਨਮ ਹੋਇਆ ਸੀ ਪਿੰਡ ਕੱਥੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ। ਭਾਈ ਅਵਤਾਰ ਸਿੰਘ ਨੇ ਆਪਣੀ ਪੜ੍ਹਾਈ ਦਾ ਆਗਾਜ਼ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਕੀਤਾ ਅਤੇ 10ਵੀਂ ਦਾ ਇਮਤਿਹਾਨ ਆਪਣੇ ਨਾਨਕੇ ਪਿੰਡ ਔਜਲਾ ਤੋਂ ਪਾਸ ਕੀਤਾ ਸੀ। ਭਾਈ ਅਵਤਾਰ ਸਿੰਘ ਜਦੋਂ 8ਵੀਂ ਜਮਾਤ ਦੇ ਵਿੱਚ ਅਜੇ ਪੜ੍ਹਦਾ ਸੀ ਤਾਂ ਉਸ ਦਾ ਮਨ ਕੀਤਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ ਤੇ ਨਤਮਸਤਕ ਹੋਵੇ। ਸੋ ਉੱਥੇ ਜਾਣ ਤੋਂ ਬਾਅਦ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਭਾਈ ਅਵਤਾਰ ਸਿੰਘ 20ਵੀਂ ਸਦੀ ਦੇ ਮਹਾਨ ਜਰਨੈਲ, ਸੰਤਾਂ ਦੇ ਸੰਤ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨ ਸੁਣਨ ਵਾਸਤੇ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਗਿਆ। ਉਸ ਤੋਂ ਬਾਅਦ ਜਦੋਂ ਸੰਤ ਜਰਨੈਲ ਸਿੰਘ ਜੀ ਗੁਰੂ ਨਾਨਕ ਨਿਵਾਸ ਦੀ ਚੌਥੀ ਛੱਤ ਦੇ ਉੱਪਰ ਬਿਰਾਜਮਾਨ ਹੋਏ ਤਾਂ ਉੱਥੇ ਜਾ ਕੇ ਭਾਈ ਅਵਤਾਰ ਸਿੰਘ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਖਿਆ ਕਿ ਸੰਤ ਜੀ, ਮੈਨੂੰ ਪ੍ਰਸ਼ਾਦ ਚਾਹੀਦਾ। ਤਾਂ ਸੰਤਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਭਾਈ ਅਵਤਾਰ ਸਿੰਘ ਦੇ ਹੱਥਾਂ ਉੱਪਰ ਰੱਖ ਦਿੱਤੀ, ਆਪਣੇ ਨਾਲ ਖੜ੍ਹੇ ਸਿੰਘਾਂ ਨੂੰ ਆਖ ਕੇ। ਉਹ ਦੇਗ ਫੜ ਲਈ। ਭਾਈ ਅਵਤਾਰ ਸਿੰਘ ਕਹਿਣ ਲੱਗਾ ਕਿ ਨਹੀਂ, ਦੂਜਾ ਪ੍ਰਸ਼ਾਦ ਚਾਹੀਦਾ। ਤਾਂ ਸੰਤਾਂ ਨੇ ਸੁੱਕਾ ਪ੍ਰਸ਼ਾਦ ਭਾਈ ਅਵਤਾਰ ਸਿੰਘ ਨੂੰ ਫੜਾਇਆ। ਤਾਂ ਭਾਈ ਅਵਤਾਰ ਸਿੰਘ ਨੇ ਫਿਰ ਆਖਿਆ ਕਿ ਨਹੀਂ ਸੰਤ ਜੀ, ਆਹ ਪ੍ਰਸ਼ਾਦ ਚਾਹੀਦਾ। ਉਹਨਾਂ ਇਸ਼ਾਰਾ ਕੀਤਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਗਲ ਵਿੱਚ ਪਾਏ ਹੋਏ ਮਾਊਜ਼ਰ ਵੱਲ।
ਸੋ ਸੰਤ ਜਰਨੈਲ ਸਿੰਘ ਜੀ ਭਾਈ ਅਵਤਾਰ ਸਿੰਘ ਨੂੰ ਆਖਣ ਲੱਗੇ ਕਿ ਪ੍ਰਸ਼ਾਦ ਤਾਂ ਤੈਨੂੰ ਦੇ ਦਿੰਦੇ ਆਂ, ਪਰ ਸਾਂਭ ਲਏਗਾ? ਭਾਈ ਅਵਤਾਰ ਸਿੰਘ ਨੇ ਆਖਿਆ ਕਿ ਸੰਤ ਜੀ, ਜੇ ਤੁਸੀਂ ਕਿਰਪਾ ਕਰੋਗੇ ਤਾਂ ਇਹ ਪ੍ਰਸ਼ਾਦ ਤੁਹਾਡੇ ਵੱਲੋਂ ਦਿੱਤਾ ਹੋਇਆ ਸਾਂਭਿਆ ਵੀ ਜਾਵੇਗਾ ਅਤੇ ਵਰਤਿਆ ਵੀ ਜਾਵੇਗਾ। ਇਸ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਭਾਈ ਅਵਤਾਰ ਸਿੰਘ ਨੂੰ ਇੱਕ ਪਿਸਟਲ ਦੇ ਦਿੱਤਾ। ਪਿਸਟਲ ਭਾਈ ਅਵਤਾਰ ਸਿੰਘ ਨੇ ਚੌਲਾਂ ਵਾਲੇ ਡਰੰਮ ਦੇ ਵਿੱਚ ਆ ਕੇ ਘਰੇ ਲੁਕੋ ਲਿਆ ਅਤੇ ਉਸ ਦੀ ਵਰਤੋਂ ਸਭ ਤੋਂ ਪਹਿਲਾਂ ਉਸ ਲੁੱਚੇ ਅਤੇ ਪੁਲਿਸ ਦੇ ਮੁਖਬਰ ਮਾਸਟਰ ਨੂੰ ਸੋਧਣ ਵਾਸਤੇ ਕੀਤੀ, ਜਿਹੜਾ ਮਾਸਟਰ ਪੁਲਿਸ ਦਾ ਟਾਊਟ ਸੀ, ਸਿੱਖ ਨੌਜਵਾਨਾਂ ਦੀਆਂ ਮੁਖਬਰੀਆਂ ਕਰਦਾ ਸੀ ਅਤੇ ਸਕੂਲ ਵਿੱਚ ਪੜ੍ਹਨ ਵਾਲੀਆਂ ਲੜਕੀਆਂ ਤੇ ਉਹ ਭੈੜੀ ਨਿਗਾਹ ਰੱਖਿਆ ਕਰਦਾ ਸੀ। ਸੋ ਉਸ ਮਾਸਟਰ ਨੂੰ ਸੋਧ ਦਿੱਤਾ ਗਿਆ। ਉਸ ਤੋਂ ਥੋੜ੍ਹੇ ਸਮੇਂ ਬਾਅਦ ਭਾਈ ਅਵਤਾਰ ਸਿੰਘ ਦੀ ਗ੍ਰਿਫਤਾਰੀ ਹੋ ਗਈ ਅਤੇ ਉਸ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਅਤੇ ਉਸ ਦੇ ਮਾਮੇ ਨਿਸ਼ਾਨ ਸਿੰਘ ਨੇ ਪੈਰਵਾਈ ਕਰਕੇ ਉਸ ਦੀਆਂ ਜ਼ਮਾਨਤਾਂ ਕਰਵਾਈਆਂ ਅਤੇ ਰਿਹਾਈ ਹੋ ਗਈ। ਰਿਹਾਅ ਹੋਣ ਤੋਂ ਬਾਅਦ ਭਾਈ ਅਵਤਾਰ ਸਿੰਘ ਨੂੰ ਪਰਿਵਾਰ ਨੇ ਮੋਟਰਾਂ ਬੰਨ੍ਹਣ ਦਾ ਕੰਮ ਸਿੱਖਣ ਵਾਸਤੇ ਲਗਾ ਦਿੱਤਾ, ਤਾਂ ਕਿ ਇਸ ਕਾਰਜ ਦੇ ਵਿੱਚ, ਇਸ ਕੰਮ ਦੇ ਵਿੱਚ ਉਹ ਪੂਰੀ ਤਰ੍ਹਾਂ ਦੇ ਨਾਲ ਟ੍ਰੇਨਡ ਹੋ ਜਾਵੇ ਅਤੇ ਮਗਰੋਂ ਉਸ ਨੂੰ ਆਪਣੀ ਦੁਕਾਨ ਪਾ ਦਿਆਂਗੇ। ਪਰ ਮੋਟਰਾਂ ਬੰਨ੍ਹਦੇ ਸਮੇਂ ਭਾਈ ਅਵਤਾਰ ਸਿੰਘ ਦਾ ਉੱਥੇ ਮਨ ਬਿਲਕੁਲ ਨਾ ਲੱਗਾ। ਉਹ ਹਮੇਸ਼ਾ ਹੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੀਤੇ ਦਰਸ਼ਨ, ਉਹਨਾਂ ਦੇ ਸੁਣੇ ਹੋਏ ਬਚਨ, ਉਹਨਾਂ ਬਾਰੇ ਹੀ ਉਹ ਅਕਸਰ ਸੋਚਦਾ ਰਹਿੰਦਾ ਸੀ। ਭਾਈ ਅਵਤਾਰ ਸਿੰਘ ਕੱਥੂਨੰਗਲ ਇੱਕ ਵਾਰ ਫੇਰ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਉਹ ਖਾੜਕੂ ਐਕਸ਼ਨ ਕਰਨੇ ਆਰੰਭ ਕਰਦਾ। ਪਰ ਉਸ ਵੇਲੇ ਪਰਿਵਾਰ ਨੇ ਕਾਫੀ ਉਸ ਦੀ ਪੈਰਵਾਈ ਕੀਤੀ ਅਤੇ ਜਲਦੀ ਹੀ ਉਸ ਨੂੰ ਛੁਡਾ ਲਿਆ ਗਿਆ। ਭਾਈ ਅਵਤਾਰ ਸਿੰਘ ਕੱਥੂਨੰਗਲ ਨੂੰ ਦੁਸ਼ਟ ਦਮਨ ਨਾਮ ਦੀ ਜਥੇਬੰਦੀ ਵੱਲੋਂ ਇੱਕ ਖਤ ਆਇਆ ਬਕਾਇਦਾ ਲੈਟਰ ਹੈੱਡ ਤੇ, ਜਿਸ ਨੂੰ ਪੜ੍ਹ ਕੇ ਭਾਈ ਅਵਤਾਰ ਸਿੰਘ ਦੁਸ਼ਟ ਦਮਨ ਨਾਮ ਦੀ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਗਿਆ। ਉਸ ਵੇਲੇ ਦੁਸ਼ਟ ਦਮਨ ਜਥੇਬੰਦੀ ਦਾ ਜੋ ਪ੍ਰਧਾਨ ਸੀ, ਉਸ ਦਾ ਨਾਮ ਸੀ ਸ਼ਮਸ਼ੇਰ ਸਿੰਘ ਸ਼ੇਰਾ। ਸੋ ਖਾੜਕੂ ਕਾਰਵਾਈਆਂ ਕਰਨੀਆਂ ਆਰੰਭ ਕਰ ਦਿੱਤੀਆਂ। ਭਾਈ ਅਵਤਾਰ ਸਿੰਘ ਕੱਥੂਨੰਗਲ ਨੇ ਕੌਮ ਦੇ ਦੋਖੀਆਂ ਨੂੰ, ਕੌਮ ਦੇ ਕਾਤਲਾਂ ਨੂੰ, ਗੁਰੂ ਘਰ ਦੇ ਨਿੰਦਕਾਂ ਨੂੰ ਉਸ ਵੱਲੋਂ ਥਾਂ-ਥਾਂ ਤੇ ਜਾ ਕੇ ਸੋਧਿਆ ਜਾਣ ਲੱਗ ਪਿਆ।
Bhai Avtar Singh KathuNangal, ਭਾਈ ਤਰਸੇਮ ਸਿੰਘ ਕੁਹਾੜ, ਬਾਬਾ ਰਣਜੀਤ ਸਿੰਘ ਦਿਆਲਗੜ੍ਹ ਵਰਗੇ ਸਿੰਘਾਂ ਨੇ ਸਲਾਹ ਕੀਤੀ ਕਿ ਇੱਕ ਵੱਡੀ ਜਥੇਬੰਦੀ ਸਥਾਪਿਤ ਕੀਤੀ ਜਾਵੇ ਤਾਂ ਕਿ ਮਾਝੇ ਦੇ ਇਲਾਕੇ ਵਿੱਚ ਵੱਡੀਆਂ ਕਾਰਵਾਈਆਂ ਕੀਤੀਆਂ ਜਾਣ। ਸੋ ਉਹ ਜਥੇਬੰਦੀ ਦੀ ਸਥਾਪਨਾ ਨੂੰ ਲੈ ਕੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਂਕ ਮਹਿਤਾ ਵਿਖੇ ਇੱਕ ਵੱਡੀ ਮੀਟਿੰਗ ਹੋਈ, ਜਿਸ ਮੀਟਿੰਗ ਦੇ ਵਿੱਚ ਖਾਲਿਸਤਾਨ ਲਿਬਰੇਸ਼ਨ ਆਰਮੀ ਨਾਮ ਦੀ ਜਥੇਬੰਦੀ ਹੋਂਦ ਵਿੱਚ ਆਈ ਅਤੇ ਉਸ ਜਥੇਬੰਦੀ ਦਾ ਪ੍ਰਧਾਨ ਕਪੂਰ ਸਿੰਘ ਜਮਰੌਦ ਨੂੰ ਬਣਾਇਆ ਗਿਆ, ਜਦ ਕਿ ਡਿਪਟੀ ਮੁਖੀ ਭਾਈ ਅਵਤਾਰ ਸਿੰਘ ਨੂੰ ਬਣਾ ਦਿੱਤਾ ਗਿਆ। ਭਾਈ ਅਵਤਾਰ ਸਿੰਘ ਕੱਥੂਨੰਗਲ ਨੇ ਡਿਪਟੀ ਮੁਖੀ ਬਣਦਿਆਂ ਬਹੁਤ ਜ਼ਿਆਦਾ ਐਕਸ਼ਨ ਕੀਤੀ, ਥਾਂ ਥਾਂ ਤੇ ਜਾ ਕੇ ਕੌਮ ਦੇ ਦੋਖੀਆਂ ਨੂੰ ਸੋਧਣਾ ਕੀਤਾ। ਬਣਾਇਆ ਗਿਆ ਸੀ। ਸੋ ਇਸ ਜਥੇਬੰਦੀ ਵਿੱਚ ਭਾਈ ਅਵਤਾਰ ਸਿੰਘ ਨੇ ਬਹੁਤ ਸਾਰੇ ਐਕਸ਼ਨ ਕੀਤੇ। ਰਈਆ ਵਿਖੇ 1,72,000 ਰੁਪਏ ਦਾ ਬੈਂਕ ਡਾਕਾ ਮਾਰਿਆ ਤਾਂ ਕਿ ਜਥੇਬੰਦੀ ਨੂੰ ਆਰਥਿਕ ਪੱਖ ਤੋਂ ਮਜ਼ਬੂਤ ਕੀਤਾ ਜਾ ਸਕੇ ਔਰ ਐਕਸ਼ਨ ਕਰਨ ਵਾਸਤੇ ਸਮਾਨ ਖਰੀਦਿਆ ਜਾ ਸਕੇ। ਭਾਈ ਅਵਤਾਰ ਸਿੰਘ ਇਸੇ ਤਰ੍ਹਾਂ ਹੀ ਐਕਸ਼ਨਾਂ ਦੀ ਝੜੀ ਲਗਾਉਂਦਾ ਜਾ ਰਿਹਾ ਸੀ ਕਿ ਪਿੰਡ ਡੱਲਾ ਵਿਖੇ ਕੁਝ ਪੁਲਿਸ ਵਾਲੇ, ਜਿਹੜੇ ਸਿੱਖ ਪਰਿਵਾਰਾਂ ਤੋਂ ਫਿਰੌਤੀਆਂ ਲੈ ਕੇ ਰਾਤ ਨੂੰ ਨਸ਼ੇ ਦੇ ਵਿੱਚ ਧੁੱਤ ਹੋ ਕੇ ਭੰਗੜੇ ਪਾਇਆ ਕਰਦੇ ਸਨ, ਉਹਨਾਂ ਨੂੰ ਸੋਧਣ ਦੀ ਸਕੀਮ ਬਣਾਈ। ਕੁਝ ਬੰਦੇ ਪਾਰਟੀ ਦੇ ਵਿੱਚ ਭੇਜੇ ਅਤੇ ਜਦੋਂ ਸ਼ਰਾਬੀ ਹੋ ਗਏ ਸਾਰੇ ਪੁਲਿਸ ਵਾਲੇ, ਤਾਂ ਉਹਨਾਂ ਤੇ ਹਮਲਾ ਕਰ ਦਿੱਤਾ। ਛੇ ਪੁਲਿਸ ਵਾਲੇ ਮਾਰ ਕੇ ਉਹਨਾਂ ਦੇ ਹਥਿਆਰ ਖੋਹ ਲਏ ਗਏ। ਭਾਈ ਅਵਤਾਰ ਸਿੰਘ ਨੇ ਆਪਣੇ ਨਾਮ ਤੇ ਸ਼ਰੇਆਮ ਐਕਸ਼ਨਾਂ ਦੀਆਂ ਜ਼ਿੰਮੇਵਾਰੀਆਂ ਲੈਣੀਆਂ ਆਰੰਭ ਕਰ ਦਿੱਤੀਆਂ। ਨੌਸ਼ਹਿਰੇ ਦੀ ਚੌਂਕੀ, ਜਿਹੜੀ ਕਿ BSF ਦੀ ਚੌਂਕੀ ਸੀ, ਉਸ ਤੇ ਵੱਡਾ ਹਮਲਾ ਕੀਤਾ ਗਿਆ ਅਤੇ ਉੱਥੇ ਕਰੀਬ ਨੌ ਪੁਲਿਸ ਵਾਲੇ, BSF ਦੇ ਸਿਪਾਹੀ, ਉਹ ਮਾਰ ਦਿੱਤੇ ਗਏ। ਲਾਈਟ ਮਸ਼ੀਨ ਗਨ, ਰਾਈਫਲਾਂ SLR ਜੋ ਕਿ ਇੱਕ ਦਰਜਨ ਦੇ ਕਰੀਬ ਸਨ, ਉਹਨਾਂ ਨੂੰ ਲੁੱਟ ਲਿਆ ਗਿਆ ਅਤੇ HE 36 ਦੇ ਹੈਂਡ ਗ੍ਰਨੇਡ ਉਹਨਾਂ ਦੇ ਖੋਹ ਲਏ ਗਏ। ਸੋ ਬਹੁਤ ਵੱਡਾ ਇਹ ਐਕਸ਼ਨ ਸੀ ਔਰ ਇਹਨਾਂ ਐਕਸ਼ਨਾਂ ਤੋਂ ਬਾਅਦ ਭਾਈ ਅਵਤਾਰ ਸਿੰਘ ਦੇ ਪਰਿਵਾਰ ਤੇ ਪੁਲਿਸ ਵੱਲੋਂ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ। ਬਾਬਾ ਠਾਕੁਰ ਸਿੰਘ ਜੀ ਦਾ ਬਚਨ ਮੰਨਦਿਆਂ ਭਾਈ ਅਵਤਾਰ ਸਿੰਘ ਕੱਥੂਨੰਗਲ ਨੇ ਆਪਣਾ ਆਨੰਦ ਕਾਰਜ 13 ਅਪ੍ਰੈਲ 1978 ਦੇ ਖੂਨੀ ਸਾਕੇ ਦੌਰਾਨ ਸ਼ਹੀਦ ਹੋਣ ਵਾਲੇ 13 ਸਿੰਘਾਂ ਵਿੱਚ ਸ਼ਾਮਲ ਸ਼ਹੀਦ ਬਾਬਾ ਦਰਸ਼ਨ ਸਿੰਘ ਦੀ ਸਕੀ ਭਤੀਜੀ ਬੀਬੀ ਸੁਖਵਿੰਦਰ ਕੌਰ ਦੇ ਨਾਲ ਕਰਵਾਇਆ ਸੀ। ਆਨੰਦ ਕਾਰਜ ਕਰਵਾਉਣ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਭਾਈ ਅਵਤਾਰ ਸਿੰਘ ਕੱਥੂਨੰਗਲ ਵਾਪਸ ਗੁਆਂਢੀ ਮੁਲਕ ਚਲਾ ਗਿਆ, ਤਾਂ ਕਿ ਉੱਥੋਂ ਹੋਰ ਸਾਜ਼ੋ ਸਮਾਨ ਦਾ ਪ੍ਰਬੰਧ ਕੀਤਾ ਜਾ ਸਕੇ ਅਤੇ ਗੁਰੀਲਾ ਜੰਗ ਦੇ ਕੁਝ ਹੋਰ ਦਾਅ ਪੇਚ ਸਿੱਖੇ ਜਾਣ। ਕੁਝ ਸਮਾਂ ਗੁਜ਼ਾਰਨ ਤੋਂ ਬਾਅਦ ਆਪਣੇ ਢਾਈ ਦਰਜਨ ਸਾਥੀਆਂ ਸਮੇਤ ਭਾਈ ਅਵਤਾਰ ਸਿੰਘ ਪੰਜਾਬ ਦੀ ਧਰਤੀ ਤੇ ਦਾਖਲ ਹੋਇਆ ਅਤੇ ਇਸ ਤੋਂ ਬਾਅਦ ਜਦੋਂ ਪੰਜਾਬ ਪੁੱਜੇ ਤਾਂ ਵੱਖ-ਵੱਖ ਦਿਸ਼ਾਵਾਂ ਵੱਲ ਵੱਖ-ਵੱਖ ਗਰੁੱਪ ਰਵਾਨਾ ਹੋ ਗਏ ਅਤੇ ਇਸ ਤੋਂ ਕੁਝ ਦਿਨਾਂ ਬਾਅਦ ਹੀ ਪੁਲਿਸ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ 22 ਅਪ੍ਰੈਲ 1991 ਵਾਲੇ ਦਿਨ, ਜਿਸ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਕਿ ਬੀਤੀ ਰਾਤ ਦੋ ਖਾੜਕੂ ਹਲਾਕ ਹੋ ਗਏ, ਜਿਨ੍ਹਾਂ ਦੇ ਵਿੱਚ ਸ਼ਾਮਲ ਸੀ ਅਵਤਾਰ ਸਿੰਘ ਕੱਥੂਨੰਗਲ, ਜੋ ਕਿ ਖਾਲਿਸਤਾਨ ਲਿਬਰੇਸ਼ਨ ਆਰਮੀ ਦਾ ਡਿਪਟੀ ਚੀਫ ਸੀ, ਅਤੇ ਰਣਜੀਤ ਸਿੰਘ ਰਾਣਾ, ਜੋ ਕਿ ਖਾਲਿਸਤਾਨ ਲਿਬਰੇਸ਼ਨ ਆਰਮੀ ਦਾ ਲੈਫਟੀਨੈਂਟ ਜਨਰਲ ਸੀ। ਪੁਲਿਸ ਨੇ ਜਾਰੀ ਕੀਤੇ ਗਏ ਪ੍ਰੈਸ ਨੋਟ ਵਿੱਚ ਆਖਿਆ ਕਿ ਇਹ ਵਿਅਕਤੀ 200 ਦੇ ਕਰੀਬ ਕਤਲਾਂ ਵਾਸਤੇ ਜ਼ਿੰਮੇਵਾਰ ਸੀ ਅਤੇ ਅਵਤਾਰ ਸਿੰਘ ਕੱਥੂਨੰਗਲ ਬਹੁਤ ਹੀ ਖਤਰਨਾਕ ਖਾੜਕੂ ਸੀ। ਇਸ ਸ਼ਹਾਦਤ ਤੋਂ ਬਾਅਦ ਭਾਈ ਅਵਤਾਰ ਸਿੰਘ ਦੀ ਸਿੰਘਣੀ ਬੀਬੀ ਸੁਖਵਿੰਦਰ ਕੌਰ ਨੇ ਇੱਕ ਧੀ ਨੂੰ ਜਨਮ ਦਿੱਤਾ 7 ਮਹੀਨੇ ਬਾਅਦ, ਕਿਉਂਕਿ ਜਦੋਂ ਭਾਈ ਅਵਤਾਰ ਸਿੰਘ ਦੀ ਸ਼ਹਾਦਤ ਹੋਈ 21 ਅਪ੍ਰੈਲ ਵਾਲੇ ਦਿਨ, ਤਾਂ ਉਸ ਦਿਨ ਤੱਕ ਉਹਨਾਂ ਦੇ ਆਨੰਦ ਕਾਰਜ ਹੋਇਆਂ ਨੂੰ ਕੇਵਲ 3 ਮਹੀਨੇ ਅਤੇ 20 ਦਿਨ ਦਾ ਵਕਤ ਗੁਜ਼ਰਿਆ ਸੀ। ਸੋ ਉਸ ਦੇ ਬੱਚੇ ਦੀ ਮਾਂ ਬਣਨ ਵਾਲੀ ਸੀ ਬੀਬੀ ਸੁਖਵਿੰਦਰ ਕੌਰ। 7 ਮਹੀਨੇ ਬਾਅਦ ਇੱਕ ਧੀ ਦਾ ਜਨਮ ਹੁੰਦਾ, ਜਿਸ ਦਾ ਨਾਮ ਲਵਪ੍ਰੀਤ ਕੌਰ ਰੱਖਿਆ ਗਿਆ।
ਬਾਬਾ ਠਾਕਰ ਸਿੰਘ ਜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਭਾਈ ਅਵਤਾਰ ਸਿੰਘ ਦਾ। ਸੋ ਬਾਬਾ ਠਾਕਰ ਸਿੰਘ ਜੀ ਦੀ ਸਹਾਇਤਾ ਦੇ ਨਾਲ ਅਤੇ ਬੀਬੀ ਸੁਖਵਿੰਦਰ ਕੌਰ ਨੇ ਖੁਦ ਮਿਹਨਤ ਕਰਕੇ ਆਪਣੀ ਧੀ ਲਵਪ੍ਰੀਤ ਕੌਰ ਨੂੰ MSc IT the degree holder ਬਣਾਇਆ, ਜੋ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ, ਕਿਉਂਕਿ ਸਿੱਖ ਸੰਘਰਸ਼ ਦੇ ਆਲੋਚਕਾਂ, ਨਿੰਦਕਾਂ ਅਤੇ ਵਿਰੋਧੀਆਂ ਵੱਲੋਂ ਹਮੇਸ਼ਾ ਹੀ ਇਹ ਪ੍ਰਚਾਰ ਕੀਤਾ ਜਾਂਦਾ ਰਿਹਾ ਹੈ ਕਿ ਇਹ ਸੰਘਰਸ਼ ਬੇਰੁਜ਼ਗਾਰਾਂ ਦਾ ਸੰਘਰਸ਼ ਹੈ, ਇਹ ਸੰਘਰਸ਼ ਅਨਪੜ੍ਹਾਂ ਦਾ ਸੰਘਰਸ਼ ਹੈ, ਜਦ ਕਿ ਇਸ ਧਾਰਨਾ ਨੂੰ ਸਾਡੇ ਬਹੁਤ ਸਾਰੇ ਭਰਾਵਾਂ ਨੇ ਰੱਦ ਕੀਤਾ, ਕਿਉਂਕਿ ਇਸ ਸੰਘਰਸ਼ ਦੇ ਵਿੱਚ ਜੂਝ ਕੇ ਸ਼ਹੀਦ ਹੋਣ ਵਾਲੇ, ਪੁਲਿਸ ਦਾ ਤਸ਼ੱਦਦ ਝੱਲਣ ਵਾਲੇ ਜਾਂ ਜੇਲ੍ਹਾਂ ਕੱਟਣ ਵਾਲੇ ਤਕਰੀਬਨ 90% ਵਿਅਕਤੀ ਗ੍ਰੈਜੂਏਟ ਸਨ ਜਾਂ ਗ੍ਰੈਜੂਏਸ਼ਨ ਕਰ ਰਹੇ ਸਨ। ਇਸੇ ਤਰ੍ਹਾਂ ਹੀ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਭਾਈ ਗੁਰਜੀਤ ਸਿੰਘ ਜੀ ਵਰਗੇ 200 ਏਕੜ ਜ਼ਮੀਨ ਦੇ ਮਾਲਕ ਸਨ। ਭਾਈ ਜਗਜੀਤ ਸਿੰਘ ਗਿੱਲ ਗੰਗਾ ਨਗਰ ਵਰਗੇ ਸਾਡੇ ਬਹੁਤ ਹੀ ਪਿਆਰੇ ਵੀਰ ਤਕਰੀਬਨ 4 ਮਰਬੇ ਜ਼ਮੀਨ ਦੇ ਮਾਲਕ ਰਹੇ ਹਨ। ਸੋ ਇਹ ਸੰਘਰਸ਼ ਨਾ ਹੀ ਬੇਰੁਜ਼ਗਾਰਾਂ ਦਾ ਸੰਘਰਸ਼ ਹੈ ਤੇ ਨਾ ਹੀ ਅਨਪੜ੍ਹਾਂ ਦਾ ਸੰਘਰਸ਼ ਹੈ। ਇਹ ਕੇਵਲ ਤੇ ਕੇਵਲ ਕੌਮ ਦੀ ਖਾਤਰ, ਧਰਮ ਦੀ ਖਾਤਰ ਆਪਾ ਕੁਰਬਾਨ ਕਰਨ ਵਾਲਿਆਂ ਦਾ ਸੰਘਰਸ਼ ਹੈ, ਜਿਸ ਦਾ ਨਿਸ਼ਾਨਾ ਕੇਵਲ ਤੇ ਕੇਵਲ ਆਜ਼ਾਦ ਸਿੱਖ ਰਾਜ ਖਾਲਿਸਤਾਨ ਹੈ, ਜਿਹੜਾ ਨਿਸ਼ਾਨਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਅਨੁਸਾਰ ਮਿੱਥਿਆ ਗਿਆ ਹੈ। ਸੋ ਲਵਪ੍ਰੀਤ ਕੌਰ MSc IT the degree holder, ਜਿਸ ਨੂੰ ਆਪਣੇ ਪਿਤਾ ਦੀ ਸ਼ਕਲ ਵੇਖਣੀ ਤਾਂ ਬਹੁਤ ਦੂਰ ਦੀ ਗੱਲ, ਉਸ ਦੀ ਆਵਾਜ਼ ਸੁਣਨੀ ਤਾਂ ਬਹੁਤ ਦੂਰ ਦੀ ਗੱਲ, ਕੋਈ ਉਸ ਨੂੰ ਆਪਣੇ ਪਿਤਾ ਦੀ ਰਿਕਾਰਡ ਕੀਤੀ ਹੋਈ ਆਵਾਜ਼ ਵੀ ਕਿਤਿਓਂ ਸੁਣਾਈ ਨਹੀਂ ਦਿੱਤੀ। ਉਸ ਨੂੰ ਕੇਵਲ ਫੋਟੋ ਦੇਖਣੀ ਹੀ ਨਸੀਬ ਹੋਈ। ਤਾਂ ਅਖੀਰ ਉਸ ਨੇ ਆਪਣੇ ਪਿਤਾ ਦੀਆਂ ਯਾਦਾਂ ਲੱਭਣ ਦੀ ਕੋਸ਼ਿਸ਼ ਕੀਤੀ। ਉਸ ਦੀ ਸ਼ਹਾਦਤ ਦੇ ਕਾਰਨ, ਉਸ ਦੀ ਸ਼ਹਾਦਤ ਦੇ ਵਰਤਾਰੇ ਨੂੰ ਜਾਣਨ ਵਾਸਤੇ ਉਸ ਨੇ ਵੱਖ-ਵੱਖ ਤਰ੍ਹਾਂ ਦੇ ਲੋਕਾਂ ਦੇ ਨਾਲ ਪਹੁੰਚ ਅਪਣਾਈ ਔਰ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਰ ਮੇਰਾ ਪਿਤਾ ਪੁਲਿਸ ਦੇ ਹੱਥ ਕਿਵੇਂ ਆਇਆ ਅਤੇ ਉਹਦੇ ਨਾਲ ਕੀ ਵਾਪਰਿਆ।
ਉਸ ਨੇ ਜੋ ਵੱਖ-ਵੱਖ ਭਾਈ ਅਵਤਾਰ ਸਿੰਘ ਦੇ ਸਾਥੀਆਂ ਤੋਂ ਜਾਣਕਾਰੀ ਇਕੱਤਰ ਕੀਤੀ, 18 ਵਾਲਿਆਂ ਤੋਂ ਜਾਣਕਾਰੀ ਇਕੱਤਰ ਕੀਤੀ ਔਰ ਸਾਰੀ ਜਾਣਕਾਰੀ ਨੂੰ ਇੱਕ ਥਾਂ ਰੱਖ ਕੇ ਜੋ ਉਸਨੇ ਰਿਪੋਰਟ ਤਿਆਰ ਕੀਤੀ, ਉਹਦੇ ਮੁਤਾਬਕ ਲਵਪ੍ਰੀਤ ਕੌਰ ਦਾ ਇਹ ਦਾਅਵਾ ਹੈ ਕਿ ਭਾਈ ਅਵਤਾਰ ਸਿੰਘ ਕੱਥੂਨੰਗਲ ਅਤੇ ਭਾਈ ਰਣਜੀਤ ਸਿੰਘ ਰਾਣਾ ਗੁਰਦਿਆਲ ਸਿੰਘ ਨਾਮ ਦੇ ਵਿਅਕਤੀ ਦੀ ਬਹਿਕ ਤੇ ਮੌਜੂਦ ਸਨ ਅਤੇ 21 ਅਪ੍ਰੈਲ 1991 ਵਾਲੇ ਦਿਨ ਭਾਈ ਅਵਤਾਰ ਸਿੰਘ ਕੱਥੂਨੰਗਲ, ਭਾਈ ਰਣਜੀਤ ਸਿੰਘ ਰਾਣਾ, ਭਾਈ ਗੁਰਦਿਆਲ ਸਿੰਘ ਅਤੇ ਭਾਈ ਮਹਿੰਦਰ ਸਿੰਘ ਪਿੰਡ ਕਾਲਾ ਅਫਗਾਨਾ ਦੇ ਸਕੂਲ ਦੇ ਕੋਲ ਬੱਸ ਦੀ ਉਡੀਕ ਦੇ ਵਿੱਚ ਖੜ੍ਹੇ ਸਨ। ਤਾਂ ਐਨ ਉਸੇ ਵਕਤ ਇੱਕ ਪੁਲਿਸ ਦੀ ਗਸ਼ਤੀ ਟੁਕੜੀ ਆਈ, ਕੁਦਰਤੀ ਆਈ ਜਾਂ ਕਿਸੇ ਪੁਲਿਸ ਦੇ ਟਾਊਟ ਵੱਲੋਂ ਜਾਂ ਕਿਸੇ ਪੁਲਿਸ ਦੇ ਕੈਟ ਵੱਲੋਂ ਉਸ ਨੂੰ ਸੂਚਿਤ ਕੀਤਾ ਗਿਆ, ਤਾਂ ਉਹਨਾਂ ਨੇ ਇੱਕਦਮ ਆਣ ਕੇ ਇਹਨਾਂ ਨੂੰ ਘੇਰੇ ਵਿੱਚ ਲੈ ਲਿਆ। ਮਹਿੰਦਰ ਸਿੰਘ ਨਾਮ ਦਾ ਵਿਅਕਤੀ ਥੋੜ੍ਹਾ ਦੂਰ ਖੜ੍ਹਾ ਸੀ, ਜਦ ਕਿ ਦੂਸਰੇ ਤਿੰਨ ਲਾਗੇ ਹੀ ਖੜ੍ਹੇ ਸਨ ਇਕੱਠੇ। ਸੋ ਪੁਲਿਸ ਨੇ ਇਹਨਾਂ ਨੂੰ ਘੇਰਾ ਪਾਇਆ। ਗੁਰਦੀਪ ਸਿੰਘ ਨਾਮ ਦਾ ਪੁਲਿਸ ਦਾ ਥਾਣੇਦਾਰ ਉਸ ਦੀ ਅਗਵਾਈ ਕਰ ਰਿਹਾ ਸੀ। ਸੋ ਇਹਨਾਂ ਨੂੰ ਘੇਰਾ ਪਾਇਆ। ਭਾਈ ਰਣਜੀਤ ਸਿੰਘ ਰਾਣਾ ਸਕੂਲ ਦੀ ਕੰਧ ਟੱਪ ਕੇ ਭੱਜਣ ਲੱਗਾ ਤਾਂ ਉਸ ਤੇ ਪੁਲਿਸ ਨੇ ਫਾਇਰਿੰਗ ਕਰ ਦਿੱਤੀ। ਦੂਸਰੇ ਦੋਹਾਂ ਨੂੰ, ਭਾਈ ਅਵਤਾਰ ਸਿੰਘ ਕੱਥੂਨੰਗਲ ਅਤੇ ਗੁਰਦਿਆਲ ਸਿੰਘ ਨੂੰ ਪੁਲਿਸ ਨੇ ਕਾਬੂ ਕਰ ਲਿਆ, ਕਿਉਂਕਿ ਉਸ ਦਿਨ ਇਹ ਬਿਲਕੁਲ ਨਿਹੱਥੇ ਸਨ। ਪਿੱਛੇ ਬਾਹਾਂ ਬੰਨ੍ਹ ਲਈਆਂ ਅਤੇ ਇਹਨਾਂ ਤਿੰਨਾਂ ਨੂੰ ਹੀ ਫਤਿਹਗੜ੍ਹ ਚੂੜੀਆਂ ਦੇ ਥਾਣੇ ਵਿੱਚ ਲੈ ਗਏ। ਫਤਿਹਗੜ੍ਹ ਚੂੜੀਆਂ ਥਾਣੇ ਵਿੱਚ ਪਹੁੰਚ ਕੇ ਸੀਤਾ ਰਾਮ ਜੋ ਪੁਲਿਸ ਮੁਖੀ ਸੀ, ਉਸ ਨੂੰ ਇਨਫੋਰਮ ਕੀਤਾ ਗਿਆ, ਤਾਂ ਉਸ ਨੂੰ ਦੱਸਿਆ ਗਿਆ ਕਿ ਅਸੀਂ ਆਹ ਬੰਦੇ ਕਾਬੂ ਕਰ ਲਏ ਹਨ, ਗ੍ਰਿਫਤਾਰ ਕਰ ਲਏ ਹਨ। ਤਾਂ ਉਹ ਫਟਾਫਟ ਅੰਮ੍ਰਿਤਸਰ ਤੋਂ ਬਟਾਲੇ ਪਹੁੰਚ ਗਿਆ ਅਤੇ ਇਹਨਾਂ ਨੂੰ ਵੀ ਬਟਾਲੇ ਲਿਜਾਣ ਵਾਸਤੇ ਉਸ ਨੇ ਹੁਕਮ ਕੀਤਾ। ਬਟਾਲੇ ਲਿਜਾ ਕੇ ਭਾਈ ਅਵਤਾਰ ਸਿੰਘ ਕੱਥੂਨੰਗਲ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ ਅਤੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਗਿਆ ਕਿ ਉਸ ਤੇ ਬਹੁਤ ਜ਼ਿਆਦਾ ਕਰੰਟ ਦੇ ਝਟਕੇ ਲਗਾਏ ਗਏ ਔਰ ਕਰੰਟ ਦੇ ਨਾਲ ਹੀ ਭਾਈ ਅਵਤਾਰ ਸਿੰਘ ਕੱਥੂਨੰਗਲ ਦੀ ਸ਼ਹਾਦਤ ਹੋ ਗਈ।
ਅਤੇ ਪੁਲਿਸ ਨੇ ਉਸੇ ਰਾਤ ਹੀ ਭਾਈ Avtar Singh KathuNangal ਅਤੇ ਭਾਈ ਰਣਜੀਤ ਸਿੰਘ ਰਾਣਾ ਦਾ ਝੂਠਾ ਪੁਲਿਸ ਮੁਕਾਬਲਾ ਦਿਖਾ ਦਿੱਤਾ ਅਤੇ ਇਹਨਾਂ ਦੇ ਤੀਸਰੇ ਸਾਥੀ ਨੂੰ ਉਸੇ ਹੀ ਸ਼ਾਮ 6 ਵਜੇ ਰਿਹਾ ਕਰ ਦਿੱਤਾ ਗਿਆ। ਰਿਹਾ ਹੋਣ ਵਾਲੇ ਵਿਅਕਤੀ ਦਾ ਨਾਮ ਗੁਰਦਿਆਲ ਸਿੰਘ ਦੱਸਿਆ ਗਿਆ, ਜੋ ਕਿ ਦਾਅਵਾ ਹੈ ਲਵਪ੍ਰੀਤ ਕੌਰ, ਜੋ ਕਿ ਧੀ ਹੈ ਉਸ ਮਹਾਨ ਯੋਧੇ ਭਾਈ Avtar Singh KathuNangal ਦੀ। ਭਾਈ Avtar Singh KathuNangal ਨੇ ਸਿੱਖ ਸੰਘਰਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਉਸ ਨੇ ਪੂਰੀ ਨਿਸ਼ਕਾਮਨਾ ਦੇ ਨਾਲ ਸਿੱਖ ਸੰਘਰਸ਼ ਪ੍ਰਤੀ ਆਪਣਾ ਫਰਜ਼ ਅਦਾ ਕੀਤਾ ਅਤੇ ਉਸ ਦੀ ਸਿੰਘਣੀ ਬੀਬੀ ਸੁਖਵਿੰਦਰ ਕੌਰ ਨੇ ਵੀ ਸਬਰ, ਸਿਦਕ ਅਤੇ ਸੰਤੋਖ ਦਾ ਪੱਲਾ ਨਹੀਂ ਛੱਡਿਆ। ਉਸ ਨੇ ਇਹ ਗੱਲ ਸਾਂਝੀ ਕਰਦਿਆਂ ਆਖਿਆ ਸੀ ਕਿ ਉਸ ਨੂੰ ਬਹੁਤ ਵਾਰ ਇਹ ਪੇਸ਼ਕਸ਼ ਹੋਈ ਸੀ ਦੂਸਰੇ ਵਿਆਹ ਦੀ, ਪਰ ਉਸ ਨੇ ਹਰ ਵਾਰ ਇਸ ਪੇਸ਼ਕਸ਼ ਨੂੰ ਇਹ ਕਹਿੰਦਿਆਂ ਠੁਕਰਾ ਦਿੱਤਾ ਸੀ ਕਿ ਉਹ ਇੱਕ ਸ਼ਹੀਦ ਦੀ ਪਤਨੀ ਅਖਵਾ ਕੇ ਮਰਨਾ ਚਾਹੁੰਦੀ ਹੈ, ਨਾ ਕਿ ਕਿਸੇ ਦੂਸਰੇ ਹੋਰ ਦੀ ਬਣ ਕੇ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਹੈ। ਸੋ ਸ਼ਹੀਦ ਦੀ ਅਮਾਨਤ ਬਣ ਕੇ ਉਹ ਅੱਜ ਦੀ ਘੜੀ ਤੱਕ ਆਪਣੀ ਜ਼ਿੰਦਗੀ ਬਸਰ ਕਰ ਰਹੀ ਹੈ। ਸੋ ਜਿੱਥੇ ਭਾਈ ਅਵਤਾਰ ਸਿੰਘ ਦੀ ਕੁਰਬਾਨੀ ਹੈ, ਉੱਥੇ ਉਸ ਦੀ ਸਿੰਘਣੀ ਬੀਬੀ ਸੁਖਵਿੰਦਰ ਕੌਰ ਦੀ ਕੁਰਬਾਨੀ, ਉਸ ਦਾ ਸਬਰ ਸੰਤੋਖ, ਉਹ ਵੀ ਘੱਟ ਨਹੀਂ। ਸੋ ਭਾਈ Avtar Singh KathuNangal ਦੀ ਸ਼ਹਾਦਤ ਨੂੰ, ਉਸ ਵੱਲੋਂ ਸਿੱਖ ਸੰਘਰਸ਼ ਵਿੱਚ ਪਾਏ ਗਏ ਯੋਗਦਾਨ ਨੂੰ ਕੇਸਰੀ ਪ੍ਰਣਾਮ ਹੈ ਖਾਲਸਾ ਪੰਥ ਦੀ ਤਰਫੋਂ, ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।